Our YouTube channel Learning Lab for Study. Today ਆਪਾਂ ਕਰਾਂਗੇ ਬੱਚਾ ਜੀ B A third semester political science the topic Guru Nanak Dev University important question, Bharatiya supreme court ਤੇ ਭਾਰਤੀ ਜਿਹੜੀ ਸੰਸਦ ਆ ਉਹਦੀ ਬਣਤਰ, ਸ਼ਕਤੀਆਂ, ਭੂਮਿਕਾ ਤੇ ਉਹਦੀ ਸਥਿਤੀ ਕੀ ਆ। In one video section C ਦਾ ਜਿਹੜਾ ਇੰਪੋਰਟੈਂਟ ਕੁਐਸਚਨ ਆ, ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਤੇ ਆਪਾਂ ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ ਭਾਰਤੀ ਸੰਸਦ ਦੀ ਬਣਤਰ, ਸ਼ਕਤੀਆਂ, ਭੂਮਿਕਾ ਤੇ ਸਥਿਤੀ। ਠੀਕ ਹੈ, ਸਭ ਤੋਂ ਪਹਿਲੇ ਗੱਲ ਆਉਂਦੀ ਹੈ ਰੋਲ ਕੀ ਹੈ। ਠੀਕ ਹੈ, ਇੰਟਰੋਡਕਸ਼ਨ, ਰੋਲ, ਭੂਮਿਕਾ ਕੀ ਕਹਿੰਦੀ ਹੈ। ਭਾਰਤੀ ਸੰਵਿਧਾਨ ਦੇ ਅਨੁਸਾਰ ਭਾਰਤ ਕੀ ਹੈ? ਇੱਕ ਲੋਕਤੰਤਰਮਕ ਗਣਤੰਤਰ ਹੈ। ਇੱਥੇ ਕੀ ਹੈ ਬੱਚਾ ਜੀ? ਲੋਕਾਂ ਦੀ ਸਰਕਾਰ ਹੈ, ਲੋਕਾਂ ਰਾਹੀਂ ਆ ਤੇ ਲੋਕਾਂ ਲਈ ਬਣਾਈ ਜਾਂਦੀ ਹੈ। ਸੰਸਦ ਅਤੇ ਸੰਸਦ ਨੂੰ ਸੰਵਿਧਾਨ ਦੇ ਅਧੀਨ ਸਭ ਤੋਂ ਉੱਚੀ ਕਾਨੂੰਨ ਬਣਾਉਣ ਵਾਲੀ ਸੰਸਥਾ ਜਿਹੜੀ ਆ ਉਹ ਬਣਾਇਆ ਗਿਆ ਆ। ਇਹ ਕੇਂਦਰੀ ਸਰਕਾਰ ਦਾ ਜਿਹੜਾ ਆ ਵਿਧਾਇਕ ਅੰਗ ਹੁੰਦਾ, ਲੈਜਿਸ ਲੈਜਿਸਲੇਟਿਵ ਆਰਗਨ ਹੈ। ਠੀਕ ਹੈ, ਹੁਣ ਗੱਲ ਆਉਂਦੀ ਹੈ ਇਸ ਦੀ ਬਣਤਰ ਦੀ, ਸਟਰਕਚਰ ਕੀ ਹੈ। ਠੀਕ ਹੈ, ਇਹ ਗੱਲ ਯਾਦ ਰੱਖਣੀ ਹੈ ਭੂਮਿਕਾ ਦੇ ਵਿੱਚ ਕੀ ਆ, ਕੇਂਦਰੀ ਸਰਕਾਰ ਦਾ ਕੀ ਆ? ਵਿਧਾਇਕ ਅੰਗ ਆ, ਜਿੱਥੇ ਮਤਾ ਪਾਸ ਕਰਕੇ ਇਸ ਦੇ ਵਿੱਚ ਦੋ ਸਦਨ ਹੁੰਦੇ ਨੇ, ਮਤਾ ਪਾਸ ਕਰਕੇ ਲੋਕਾਂ ਲਈ ਕਾਨੂੰਨ ਬਣਾਏ ਜਾਂਦੇ ਨੇ। ਠੀਕ ਹੈ, ਭਾਰਤੀ ਸੰਸਦ ਦੀ ਬਣਤਰ, ਸਟਰਕਚਰ ਆਫ IndianParliament। ਭਾਰਤੀ ਸੰਸਦ ਤਿੰਨ ਭਾਗਾਂ ਦੇ ਵਿੱਚ ਹੈ: ਰਾਸ਼ਟਰਪਤੀ, ਲੋਕ ਸਭਾ ਤੇ ਰਾਜ ਸਭਾ। ਰਾਸ਼ਟਰਪਤੀ ਕੀ ਆ? ਰਾਸ਼ਟਰਪਤੀ ਸੰਸਦ ਦਾ ਹਿੱਸਾ ਹੋਣ ਦੇ ਬਾਵਜੂਦ ਉਹ ਕਿਸੇ ਵੀ ਸੈਸ਼ਨ ਦੇ ਵਿੱਚ ਸਿੱਧਾ ਹਿੱਸਾ ਨਹੀਂ ਲੈਂਦਾ। ਉਸ ਦੀ ਮਨਜ਼ੂਰੀ ਨਾਲ ਹੀ ਕੋਈ ਬਿੱਲ ਜਿਹੜਾ ਆ ਕਾਨੂੰਨ ਬਣਦਾ, ਭਾਵੇਂ ਅਪਰਤੱਖ ਰੂਪ ਦੇ ਵਿੱਚ, ਪਰ ਭਾਰਤੀ ਸੰਸਦ ਦਾ ਜਿਹੜਾ ਆ ਉਹ ਹਿੱਸਾ ਹੈਗਾ ਆ ਰਾਸ਼ਟਰਪਤੀ। ਠੀਕ ਹੈ, ਲੋਕ ਸਭਾ, ਲੋਕ ਸਭਾ ਸਭ ਨੂੰ ਪਤਾ ਨੀਵਾਂ ਸਦਨ, ਲੋਅਰ ਹਾਊਸ ਜਿਹੜਾ ਆ ਉਹ ਕਿਹਾ ਜਾਂਦਾ ਆ। ਮੈਂਬਰਾਂ ਦੀ ਗਿਣਤੀ ਪੰਜ ਸੌ ਬਵੰਜਾ ਹੁੰਦੀ ਹੈ, ਸਿੱਧੇ ਚੋਣ ਰਾਹੀਂ ਲੋਕਾਂ ਦੁਆਰਾ ਚੁਣੇ ਜਾਂਦੇ ਨੇ। ਇਹਨਾਂ ਦੀ ਮਿਆਦ ਜਿਹੜੀ ਆ ਪੰਜ ਸਾਲ ਤੱਕ ਹੁੰਦੀ ਹੈ। ਠੀਕ ਹੈ, ਰਾਜ ਸਭਾ, ਲੋਕ ਸਭਾ ਦੇ ਨੂੰ ਆ ਆਂਦੇ ਆ ਐਮ ਐਲ ਏ ਐਂਡ ਰਾਜ ਸਭਾ ਦੇ ਨੂੰ ਹੁੰਦੇ ਨੇ ਐਮ ਪੀ। ਠੀਕ ਹੈ, ਰਾਜ ਸਭਾ ਦੇ ਵਿੱਚ ਕੀ ਹੁੰਦਾ ਆ? ਇਸ ਨੂੰ ਬੋਲਦੇ ਨੇ ਅਪਰ ਹਾਊਸ। ਠੀਕ ਹੈ, ਅਪਰ ਹਾਊਸ ਬੋਲਦੇ ਨੇ ਤੇ ਮੈਂਬਰਾਂ ਦੀ ਗਿਣਤੀ ਕੀ ਹੁੰਦੀ ਹੈ? ਨਹੀਂ, ਲੋਕ ਸਭਾ ਵਾਲਿਆਂ ਨੂੰ ਵੀ ਬੱਚਾ ਜੀ ਐਮ ਪੀ ਹੀ ਬੋਲਦੇ ਨੇ, member of a parliament, because Lok Sabha ਦੇ ਵਿੱਚ ਜਿਹੜੇ ਬਣ ਕੇ ਜਾਂਦੇ ਨੇ ਉਹ ਕੀ ਹੁੰਦੇ ਨੇ? ਪਾਰਲੀਮੈਂਟ ਦਾ ਹਿੱਸਾ ਹੁੰਦੇ ਨੇ। ਇਸ ਲਈ ਦੋਨਾਂ ਨੂੰ ਕੀ ਬੋਲਿਆ ਜਾਂਦਾ ਹੈ? ਐਮ ਪੀ। ਠੀਕ ਹੈ, ਇਸ ਨੂੰ ਉੱਚਾ ਸਦਨ ਕਿਹਾ ਜਾਂਦਾ ਆ। ਇਹ ਗੱਲ ਵੀ ਯਾਦ ਰੱਖਣੀ ਆ ਕਿ ਲੋਕ ਸਭਾ ਨੂੰ ਬੋਲਿਆ ਜਾਂਦਾ ਹੈ ਲੋਅਰ ਹਾਊਸ ਐਂਡ ਰਾਜ ਸਭਾ ਨੂੰ ਬੋਲਿਆ ਜਾਂਦਾ ਹੈ ਅਪਰ ਹਾਊਸ। ਇਹਦੀ ਗਿਣਤੀ ਆ ਪੰਜ ਸੌ ਬਵੰਜਾ ਤੇ ਰਾਜ ਸਭਾ ਦੀ ਗਿਣਤੀ ਆ ਦੋ ਸੌ ਦੋ ਸੌ ਪੰਜਾਹ, ਠੀਕ ਹੈ, ਇਹਦੀ ਗਿਣਤੀ ਆ ਦੋ ਸੌ ਪੰਜਾਹ, ਇਹਦੀ ਗਿਣਤੀ ਆ ਪੰਜ ਸੌ ਬਵੰਜਾ, ਇਹਦੀ ਮਿਆਦ ਆ ਪੰਜ ਸਾਲ, ਇਹਦੀ ਮਿਆਦ ਆ ਛੇ ਸਾਲ। ਸਥਾਈ ਸਦਨ ਹਰ ਦੋ ਸਾਲਾਂ ਬਾਅਦ ਇੱਕ ਬਟਾ ਤਿੰਨ ਮੈਂਬਰ ਜਿਹੜਾ ਆ ਉਹ ਰਿਟਾਇਰ ਹੋ ਜਾਂਦਾ ਹੈ। ਮੁੱਖ ਸ਼ਕਤੀਆਂ ਦੀ ਜੇਕਰ ਗੱਲ ਕੀਤੀ ਜਾਵੇ, main powers of IndianParliament, ਵਿਧਾਇਕ ਸ਼ਕਤੀਆਂ, ਸਭ ਤੋਂ ਪਹਿਲੇ ਗੱਲ ਕਰਦੇ ਹਾਂ ਲੈਜਿਸਲੇਟਿਵ ਪਾਵਰਸ ਦੀ। ਇਹਦੇ ਵਿੱਚ ਆਉਂਦੀ ਹੈ ਕੇਂਦਰੀ ਸੂਚੀ ਅਤੇ ਜਿਹੜੀ ਸਮਵਰਤਨ ਸੂਚੀ ਹੁੰਦੀ ਆ, ਕਨਕਰੈਂਟ ਲਿਸਟ ਹੁੰਦੀ ਹੈ, ਵਿੱਚ ਆਉਣ ਵਾਲੇ ਵਿਸ਼ਿਆਂ ਉੱਤੇ ਕਾਨੂੰਨ ਬਣਾਉਣ ਦਾ ਅਧਿਕਾਰ ਹੁੰਦਾ ਹੈ। ਜੇਕਰ ਰਾਜ ਸਭਾ ਦੇ ਵਿੱਚ ਕਿਸੇ ਵਿਸ਼ੇ ਨੂੰ ਰਾਸ਼ਟਰ ਹਿੱਤ ਮੰਨ ਲਵੇ ਤਾਂ ਕੇਂਦਰ ਉਸ ਉੱਤੇ ਜਿਹੜਾ ਆ ਕਾਨੂੰਨ ਬਣਾ ਸਕਦਾ ਹੈ। ਆਰਥਿਕ ਸ਼ਕਤੀਆਂ ਦੀ ਜੇਕਰ ਗੱਲ ਕੀਤੀ ਜਾਵੇ ਤੇ ਵਿੱਤੀ ਬਿੱਲਾਂ ਦੀ ਸ਼ੁਰੂਆਤ ਸਿਰਫ ਲੋਕ ਸਭਾ ਵਿੱਚ ਹੁੰਦੀ ਹੈ। ਵਿੱਤ ਮੰਤਰੀ ਵੱਲੋਂ ਆਮ ਬਜਟ ਜਿਹੜਾ ਪੇਸ਼ ਹੁੰਦਾ ਹੈ। ਸੰਸ਼ੋਧਨ ਸੰਸਦ ਦੇ ਅਨੁਮੋਦਨ ਬਾਅਦ ਹੀ ਸਰਕਾਰ ਜਿਹੜਾ ਹੈ ਖਰਚ ਕਰ ਸਕਦੀ ਹੈ। ਸੰਵਿਧਾਨਕ ਸ਼ਕਤੀਆਂ ਦੀ ਜੇਕਰ ਗੱਲ ਕੀਤੀ ਜਾਵੇ, ਸੰਵਿਧਾਨ ਦੇ ਵਿੱਚ ਸੋਧ ਕਰਨ ਦੀ ਸ਼ਕਤੀ, ਦੋ ਤਿਹਾਈ ਬਹੁਮਤ ਨਾਲ ਸੋਧਾਂ ਜਿਹੜੀਆਂ ਨੇ ਪਾਸ, ਯਾਨੀ ਕਿ ਜੇਕਰ ਸੰਵਿਧਾਨ ਦੇ ਵਿੱਚ ਕਿਸੇ ਤਰ੍ਹਾਂ ਦੀ ਸੋਧ ਕਰਨੀ ਆ ਤਾਂ ਉਹ ਵੀ ਕੀ ਆ, ਸੰਸਦ ਦੇ ਦੁਆਰਾ ਜਿਹੜੀ ਆ ਉਹ ਕੀਤੀ ਜਾਂਦੀ ਹੈ। ਕਾਰਜਪਾਲਿਕਾ ਦੇ ਉੱਤੇ ਨਿਯੰਤਰਣ ਰੱਖਦੀ ਹੈ। ਪ੍ਰਸ਼ਨ ਕਾਲ, ਅਵਿਸ਼ਵਾਸ ਪ੍ਰਸਤਾਵ, ਆਲੋਚਨਾ ਆਦਿ ਰਾਹੀਂ ਸੰਸਦ ਸਰਕਾਰ ਉੱਤੇ ਨਿਗਰਾਨੀ ਰੱਖਦੀ ਹੈ। ਸੰਸਦ ਸਰਕਾਰ ਨੂੰ ਕੀ ਹੁੰਦੀ ਹੈ? ਜਵਾਬਦੇਹ ਹੁੰਦੀ ਹੈ। ਨਿਆਂਪਾਲਿਕਾ ਦੇ ਵਿੱਚ ਭਾਗ, ਸੰਸਦ ਅਨੁਸਾਰ ਰਾਸ਼ਟਰਪਤੀ ਉੱਤੇ ਕੀ ਹੁੰਦਾ ਆ? ਇੰਪੀਚਮੈਂਟ ਚਲਾਉਣ ਦਾ ਅਧਿਕਾਰ ਹੁੰਦਾ ਆ। ਜੱਜਾਂ ਜਾਂ ਉੱਚ ਅਧਿਕਾਰੀਆਂ ਨੂੰ ਹਟਾਉਣ ਦਾ ਜਿਹੜੀ ਆ ਪ੍ਰਕਿਰਿਆ ਜਿਹੜੀ ਆ ਉਹ ਸੰਸਦ ਦੇ ਵਿੱਚ ਕੀਤੀ ਜਾਂਦੀ ਹੈ। ਚੋਣ ਸੰਬੰਧੀ ਸ਼ਕਤੀਆਂ, ਰਾਸ਼ਟਰਪਤੀ, ਉਪ ਰਾਸ਼ਟਰਪਤੀ, ਲੋਕ ਸਭਾ ਸਪੀਕਰ ਆਦਿ ਦੀ ਚੋਣ ਜਿਹੜੀ ਆ ਉਹ ਸੰਸਦ ਦੇ ਵਿੱਚ ਹੁੰਦੀ ਹੈ। ਰਾਜ ਸਭਾ ਮੈਂਬਰਾਂ ਦੀ ਚੋਣ ਦਾ ਵਿੱਚ ਵੀ ਜਿਹੜਾ ਭਾਗ ਉਹ ਸੰਸਦ ਦੇ ਵਿੱਚ ਹੁੰਦਾ ਹੈ। ਭਾਰਤੀ ਸੰਸਦ ਦੀ ਭੂਮਿਕਾ ਕੀ ਆ? ਆਪਾਂ ਹਾਲਾਂਕਿ ਉੱਤੇ ਪਹਿਲੇ ਡਿਸਕਸ ਕੀਤਾ, ਬਟ ਮੇਨ ਪੁਆਇੰਟਸ ਨੇ ਨੀਚੇ। ਤੁਹਾਨੂੰ ਹੋਪ ਤੁਹਾਨੂੰ ਇਹ ਵੀਡੀਓ ਜਿਹੜੀ ਆ ਈਜ਼ੀਲੀ ਜਿਹੜਾ ਟੌਪਿਕ ਹੈ ਸਮਝ ਆ ਜਾਵੇਗਾ, because ਮੈਂ ਬਹੁਤ ਜ਼ਿਆਦਾ ਈਜ਼ੀ ਵਰਡ ਦੇ ਵਿੱਚ ਜਿਹੜਾ ਆ ਉਹ ਵੀਡੀਓ ਮੇਕ ਕਰਦੀ ਹਾਂ, ਠੀਕ ਹੈ। ਕਾਨੂੰਨ ਬਣਾਉਣ ਵਾਲੀ ਸਭ ਤੋਂ ਉੱਚੀ ਸੰਸਥਾ ਕੀ ਹੈ? ਸੰਸਦ ਆ। ਸਰਕਾਰ ਉੱਤੇ ਨਿਗਰਾਨੀ ਰੱਖਣ ਵਾਲਾ ਅੰਗ ਆ, ਵਿੱਤੀ ਲੈਣ ਦੇਣ ਦੀ ਮਨਜ਼ੂਰੀ ਦੇਣ ਵਾਲਾ ਅੰਗ ਆ, ਨੈਤਿਕ ਤੇ ਆਚਰਣਕ ਲੀਡਰਸ਼ਿਪ ਦੇਣ ਵਾਲਾ ਪਲੇਟਫਾਰਮ ਆ, ਲੋਕ ਰਾਏ ਪ੍ਰਤੀਨਿਧੀ ਦਾ ਅੰਗ ਆ, ਸੰਵਿਧਾਨਿਕ ਸੋਧਾਂ ਦੀ ਅਧਿਕਾਰਿਕ ਸੰਸਥਾ ਆ ਤੇ ਚਰਚਾ ਵਿਵਾਦ ਰਾਹੀਂ ਲੋਕ ਚਿੰਤਾਵਾਂ ਉਭਾਰਨ ਵਾਲਾ ਜਿਹੜਾ ਆ ਉਹ ਮੰਚ ਆ। ਸਥਿਤੀ ਦੀ ਜੇਕਰ ਗੱਲ ਕੀਤੀ ਜਾਵੇ, ਵਿਧਾਇਕਾਂ ਦੀ ਗੈਰ ਹਾਜ਼ਰੀ, ਠੀਕ ਹੈ। ਭਾਰਤੀ ਸੰਸਦ ਲੋਕਤੰਤਰ ਦੀ ਧੁਰੀ ਹੈ, ਪਰ ਕੁਝ ਚੁਣੌਤੀਆਂ ਵੀ ਨੇ। ਵਿਧਾਇਕਾਂ ਦੀ ਗੈਰ ਹਾਜ਼ਰੀ, ਵਿਅਕਤੀਗਤ ਹਿੱਤ ਤੇ ਪਾਰਟੀ ਲਾਈਨ ਉੱਤੇ ਜ਼ੋਰ, ਪੈਸਾ ਤੇ ਪਦ ਨੂੰ ਪ੍ਰਭਾਵਿਤ ਕਰਨ ਵਾਲੀ ਰਾਜਨੀਤੀ ਤੇ ਮਜ਼ਬੂਤ ਵਿਪੱਖ ਦੀ ਕਮੀ, ਠੀਕ ਹੈ। ਸੰਸਦ ਅਜੇ ਵੀ ਭਾਰਤੀ ਲੋਕਤੰਤਰ ਦੀ ਪਛਾਣ ਹੈ। ਇਸ ਦੀ ਸਥਿਤੀ ਨੂੰ ਸੁਧਾਰਨ ਲਈ ਰਿਫਾਰਮਾਂ ਤੇ ਜਵਾਬਦੇਹੀ ਜਿਹੜੀ ਆ ਅਨਿਵਾਰਿਆ ਹੈ। ਨਤੀਜਾ ਕੀ ਨਿਕਲਦਾ ਹੈ?
ਭਾਰਤੀ ਸੰਸਦ ਕੀ ਹੈ? ਇੱਕ ਅਜਿਹੀ ਸੰਸਥਾ ਹੈ ਜੋ ਨਾਗਰਿਕਾਂ ਦੀ ਇੱਛਾ ਨੂੰ ਕਾਨੂੰਨੀ ਰੂਪ ਦਿੰਦੀ ਹੈ। ਇਹ ਨਿਰਣਿਆਂ, ਨਿਯਮਾਂ ਅਤੇ ਨੈਤਿਕ ਮਾਰਗਦਰਸ਼ਨ ਰਾਹੀਂ ਕੀ ਹੈ, ਦੇਸ਼ ਨੂੰ ਚਲਾਉਂਦੀ ਹੈ। ਜੇ ਸੰਸਦ ਮਜ਼ਬੂਤ ਹੁੰਦੀ ਹੈ ਤਾਂ ਹੀ ਲੋਕਤੰਤਰ ਜਿਹੜਾ ਆ ਮਜ਼ਬੂਤ ਹੁੰਦਾ ਆ, ਠੀਕ ਹੈ। ਅੱਜ ਜ਼ਰੂਰਤ ਹੈ ਸੰਸਦ ਆਪਣੀ ਪੁਰਾਤਨ ਮਹਿਮ ਨੂੰ ਕਾਇਮ ਰੱਖੇ ਅਤੇ ਨਾਗਰਿਕਾਂ ਦੀ ਭਲਾਈ ਵੱਲ ਜਿਹੜਾ ਆ ਉਹ ਧਿਆਨ ਦੇਵੇ। ਹੁਣ ਆਪਾਂ ਵੱਧਦੇ ਹਾਂ ਨੈਕਸਟ ਟੌਪਿਕ ਦੇ ਵੱਲ। ਹੁਣ ਆਪਾਂ ਆ ਗਏ ਹਾਂ ਨੈਕਸਟ ਟੌਪਿਕ ਤੇ। ਇਹ ਕੀ ਆ? ਇਹ ਆਪਣਾ ਟੌਪਿਕ ਆ ਸੁਪਰੀਮ ਕੋਰਟ, ਠੀਕ ਹੈ, ਭਾਰਤੀ ਸੁਪਰੀਮ ਕੋਰਟ। ਸਭ ਤੋਂ ਪਹਿਲੇ ਗੱਲ ਕਰ ਲੈਂਦੇ ਹਾਂ ਭੂਮਿਕਾ, ਇੰਟਰੋਡਕਸ਼ਨ ਜਿਹੜੀ ਆਪਾਂ ਲਿਖਣੀ ਹੁੰਦੀ ਹੈ ਕਿ ਭਾਰਤ ਦਾ ਸੰਵਿਧਾਨ ਕੀ ਹੈ, ਲੋਕਤੰਤਰ ਦੇ ਤਿੰਨ ਅਹੰਕਾਰਾਂ ਦੇ ਵਿੱਚੋਂ ਇੱਕ ਹੈ। ਨਿਆਇਕ ਅੰਗ ਨੂੰ ਵਿਸ਼ੇਸ਼ ਅਹਿਮੀਅਤ ਦਿੰਦਾ। ਇਸ ਨਿਆਇਕ ਤੰਤਰ ਦਾ ਸਭ ਤੋਂ ਉੱਚਾ ਅਦਾਲਤੀ ਅੰਗ ਕਿਹੜਾ ਹੈ? Supreme court. ਇਹ ਸੰਵਿਧਾਨ ਦੇ ਰਾਖਵੇਂ ਨਿਆਂ ਤੇ ਸੂਤਰਧਾਰ ਅਤੇ ਲੋਕਾਂ ਦੇ ਮੂਲ ਅਧਿਕਾਰਾਂ ਦੇ ਰਖਵਾਲੇ ਦੀ ਜਿਹੜੀ ਆ ਉਹ ਭੂਮਿਕਾ ਨਿਭਾਉਂਦਾ ਹੈ। ਸੁਪਰੀਮ ਕੋਰਟ ਦੀ ਬਣਤਰ ਕੀ ਹੈ ਬੱਚਾ ਜੀ? ਸਭ ਤੋਂ ਪਹਿਲੀ ਗੱਲ ਹੈ ਇਹਦਾ ਮੁੱਖ ਨਿਆਂਧੀਸ਼, ਚੀਫ ਜਸਟਿਸ ਆਫ ਇੰਡੀਆ, ਠੀਕ ਹੈ, ਉਹ ਹੁੰਦਾ ਆ। ਅਨੁਸਾਰ ਨਿਆਂਧੀਸ਼, ਅਦਰ ਜੱਜਸ ਵੀ ਹੁੰਦੇ ਨੇ। ਸਭਾ ਦੀ ਸੰਖਿਆ ਪਹਿਲਾਂ ਚੌਂਤੀ ਸੀਟਾਂ ਤੱਕ ਸੀਮਤ ਸੀ, ਪਰ ਸੰਸਦ ਇਸ ਨੂੰ ਵਧਾ ਵੀ ਸਕਦੀ ਹੈ, ਠੀਕ ਹੈ। ਨਿਯੁਕਤੀ ਪ੍ਰਕਿਰਿਆ, ਮੁੱਖ ਨਿਆਂਧੀਸ਼ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ ਹੈ ਤੇ ਹੋਰ ਜੱਜਾਂ ਦੀ ਨਿਯੁਕਤੀ ਕਾਲਜੀਅਮ ਪ੍ਰਣਾਲੀ ਦੇ ਰਾਹੀਂ ਹੁੰਦੀ ਹੈ। ਯੋਗਤਾ ਕੀ ਰਹਿੰਦੀ ਹੈ? ਭਾਰਤੀ ਨਾਗਰਿਕਾ ਹੋਣਾ ਜ਼ਰੂਰੀ ਹੈ। ਉੱਚ ਨਿਆਂਇਆਲੇ ਜਾਂ ਉੱਚ ਅਦਾਲਤ ਵਿੱਚ ਨਿਆਂਧੀਸ਼ ਦੇ ਤੌਰ ਤੇ ਪੰਜ ਸਾਲ ਦਾ ਅਨੁਭਵ ਜਾਂ ਵਕੀਲ ਵਜੋਂ ਦਸ ਸਾਲ ਦਾ ਤਜਰਬਾ ਜਿਹੜਾ ਆ ਉਹ ਹੋਣਾ ਜ਼ਰੂਰੀ ਆ। ਸੁਪਰੀਮ ਕੋਰਟ ਦੀਆਂ ਸ਼ਕਤੀਆਂ ਕੀ ਕਹਿੰਦੀਆਂ ਨੇ? ਸੁਪਰੀਮ ਕੋਰਟ ਦੀਆਂ ਸ਼ਕਤੀਆਂ ਕਿੱਥੋਂ ਤੱਕ ਸੀਮਤ ਨੇ, ਕੀ ਨੇ? Main powers of the Supreme Court ਹੁਣ ਡਿਸਕਸ ਕਰ ਲੈਂਦੇ ਹਾਂ। ਸੰਵਿਧਾਨਿਕ ਅਧਿਕਾਰ, ਕਨਸਟੀਟਿਊਸ਼ਨ, ਆਰਟੀਕਲ ਇੱਕ ਸੌ ਇਕੱਤੀ ਹੇਠ ਇਹ ਕੇਂਦਰ ਅਤੇ ਰਾਜ ਵਿਚਕਾਰ ਕੀ ਆ, ਵਿਵਾਦਾਂ ਦਾ ਨਿਪਟਾਰਾ ਕਰਦੀ, ਠੀਕ ਹੈ। ਸੁਪਰੀਮ ਕੋਰਟ ਸਭ ਨੂੰ ਪਤਾ, ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕੇਸ ਹੁੰਦਾ ਬੱਚਾ ਜੀ ਬਹੁਤ ਜ਼ਿਆਦਾ ਸੀਰੀਅਸ ਜਾਂਦਾ ਹੈ। ਅਪੀਲ ਅਧਿਕਾਰ, ਉੱਚ ਅਦਾਲਤਾਂ ਤੋਂ ਆਉਣ ਵਾਲੀਆਂ ਅਪੀਲਾਂ ਦੀ ਸੁਣਵਾਈ ਕਰਦਾ ਹੈ। ਨਾਗਰਿਕ, ਫੌਜਦਾਰੀ ਤੇ ਸੰਵਿਧਾਨਕ ਮਾਮਲਿਆਂ ਦੇ ਵਿੱਚ ਵੀ ਜਿਹੜੀ ਅਪੀਲ ਅਧਿਕਾਰ ਹੁੰਦੀ ਹੈ। ਮੂਲ ਅਧਿਕਾਰਾਂ ਦੀ ਰੱਖਿਆ, ਆਰਟੀਕਲ ਬੱਤੀ ਹੇਠ ਕਿਸੇ ਵੀ ਵਿਅਕਤੀ ਦੇ ਮੂਲ ਅਧਿਕਾਰ ਦੀ ਉਲੰਘਣਾ ਹੋਣ ਤੇ ਸਿੱਧਾ ਸੁਪਰੀਮ ਕੋਰਟ ਜਾ ਸਕਦਾ ਹੈ। ਕੋਰਟ ਵੱਖ-ਵੱਖ ਰਿਟ ਜਾਰੀ ਕਰਦਾ ਆ, ਹੈਬੀਅਸ ਕੋਰਪਸ ਆਦਿ। ਵਿਸ਼ੇਸ਼ ਅਧਿਕਾਰ, ਸਪੈਸ਼ਲ ਲੀਵ ਪਟੀਸ਼ਨਸ। ਆਰਟੀਕਲ ਇੱਕ ਸੌ ਛੱਤੀ ਹੇਠ ਸੁਪਰੀਮ ਕੋਰਟ ਕਿਸੇ ਵੀ ਅਦਾਲਤ ਦੇ ਫੈਸਲੇ ਖਿਲਾਫ, ਜਿਹੜਾ ਮੰਨ ਲਓ ਕਿਸੇ ਹੇਠਲੀ ਅਦਾਲਤ ਨੇ ਕਿਸੇ ਤਰ੍ਹਾਂ ਦਾ ਫੈਸਲਾ ਸੁਣਾਇਆ, ਉਹ ਵਿਅਕਤੀ ਸੁਪਰੀਮ ਕੋਰਟ ਦੇ ਕੋਲ ਜਾਂਦਾ। ਮੰਨ ਲਓ ਹੇਠਲੀ ਅਦਾਲਤ ਦੇ ਵਿੱਚ ਕਿਸੇ ਵਿਅਕਤੀ ਨੂੰ ਸਜ਼ਾ ਹੀ ਸੁਣਾਈ ਜਾਂਦੀ ਆ, ਜਦੋਂ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਜੇਕਰ ਸੁਪਰੀਮ ਕੋਰਟ ਦਾ ਜੱਜ ਜਿਹੜਾ ਆ, ਸੁਪਰੀਮ ਕੋਰਟ ਦੇ ਵਿੱਚ ਜੇਕਰ ਉਸਦੀ ਪਟੀਸ਼ਨ 'ਤੇ ਉਸਦੀ ਜਿਹੜੀ ਆ ਉਸਨੂੰ ਮਾਫੀ ਦੇ ਦਿੱਤੀ ਜਾਂਦੀ ਹੈ ਜਾਂ ਉਸਨੂੰ ਬਰੀ ਕਰ ਦਿੱਤਾ ਜਾਂਦਾ ਆ, ਤਾਂ ਜਿਹੜੀ ਉਸਦੀ ਸਜ਼ਾ ਆ, ਯਾਨੀ ਕਿ ਸੁਪਰੀਮ ਕੋਰਟ ਕੀ ਆ, ਮੇਨ ਆ, ਸੁਪਰੀਮ ਕੋਰਟ ਦਾ ਫੈਸਲਾ ਅੰਤਿਮ ਫੈਸਲਾ ਹੈ, ਠੀਕ ਹੈ। ਸਲਾਹਕਾਰ ਭੂਮਿਕਾ, ਆਰਟੀਕਲ ਇੱਕ ਸੌ ਤਰਤਾਲੀ ਅਨੁਸਾਰ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਕਿਸੇ ਵੀ ਸੰਵਿਧਾਨਿਕ ਜਾਂ ਕਾਨੂੰਨੀ ਮਾਮਲੇ 'ਚ ਸਲਾਹ ਲੈ ਸਕਦਾ ਹੈ, ਠੀਕ ਹੈ।
ਸੁਪਰੀਮ ਕੋਰਟ ਦੀ ਭੂਮਿਕਾ ਸੰਵਿਧਾਨ ਦਾ ਰਾਖਾ ਹੈ, ਗਾਰਡੀਅਨ ਆਫ ਅ ਕਨਸਟੀਟਿਊਸ਼ਨ ਹੈ। ਇਹ ਸੁਨਿਸ਼ਚਿਤ ਕਰਦੀ ਹੈ ਕਿ ਸੰਵਿਧਾਨ ਦੀ ਉਲੰਘਣਾ ਨਾ ਹੋਵੇ। ਜੇ ਕੋਈ ਕਾਨੂੰਨ ਸੰਵਿਧਾਨ ਦੇ ਖਿਲਾਫ ਹੋਵੇ ਤਾਂ ਉਸ ਨੂੰ ਰੱਦ ਕਰ ਸਕਦੀ ਹੈ। ਮੂਲ ਅਧਿਕਾਰਾਂ ਦੀ ਰੱਖਿਆ ਕਰੀ, ਠੀਕ ਹੈ, ਆਮ ਲੋਕਾਂ ਦੇ ਮੂਲ ਅਧਿਕਾਰਾਂ ਦੀ ਰੱਖਿਆ ਲਈ ਇਹ ਸਿੱਧੀ ਪਹੁੰਚ, ਡਾਇਰੈਕਟ ਐਕਸੈਸ ਦਿੰਦੀ ਹੈ। ਆਈਨੀ ਵਿਵਾਦਾਂ ਦਾ ਨਿਪਟਾਰਾ, ਜਿਵੇਂ ਕਿ ਕੇਂਦਰ ਤੇ ਰਾਜਾਂ ਦੇ ਵਿਚਕਾਰ ਜਾਂ ਰਾਜਾਂ ਦਾ ਆਪਸੀ ਕੋਈ ਮਾਮਲਾ ਹੈ, ਉਹਦੀ ਜਿਹੜੀ ਆ ਸੁਣਵਾਈ ਕਰਦੀ ਹੈ। ਅਖੀਰਲੀ ਅਪੀਲ ਦੀ ਅਦਾਲਤ, ਇਹ ਆਖਰੀ ਅਦਾਲਤ ਹੈ, ਇਸ ਤੋਂ ਉੱਪਰ ਕੋਈ ਵੀ ਅਪੀਲ ਜਿਹੜੀ ਨਹੀਂ ਹੁੰਦੀ। ਇਹ ਕੀ ਹੈ? ਸਰਵਉੱਚ ਅਦਾਲਤ ਹੈ। ਲੋਕਤੰਤਰ ਦੀ ਰਖਵਾਲੀ ਕਰਦੀ ਹੈ, ਮੈਂ ਪਹਿਲੇ ਵੀ ਦੱਸਿਆ। ਨਾਗਰਿਕਾਂ ਦੀ ਰੱਖਿਆ, ਆਯੋਗਾਂ, ਮੀਡੀਆ ਤੇ ਸੰਸਦ ਦੀ ਵੀ ਉੱਤੇ ਨਿਗਰਾਨੀ ਜਿਹੜੀ ਹੈ ਉਹ ਰੱਖਦੀ ਹੈ। ਮਹੱਤਵਪੂਰਨ ਕੇਸ ਇਹ ਪੜ੍ਹਨੇ ਆ ਤਾਂ ਪੜ੍ਹ ਸਕਦੇ ਜੇ, ਨਹੀਂ ਤੇ ਇਹਦੀ ਕੋਈ ਇੰਪੋਰਟੈਂਟ ਜ਼ਿਆਦਾ ਹੈਗੇ ਵੀ ਨਹੀਂ ਹੈ, ਠੀਕ ਹੈ। ਮਹੱਤਵਪੂਰਨ ਕੇਸ ਵਾਸਤੇ ਮੈਂ ਪੜ੍ਹ ਦਿੰਦੀ ਹਾਂ। ਕੇਸਵਾਨੰਦ ਭਾਰਤੀ ਕੇਸ, ਮੂਲ ਢਾਂਚਾ ਸਿਧਾਂਤ ਦੀ ਘੋਸ਼ਣਾ ਕੀਤੀ ਸੀ ਸੁਪਰੀਮ ਕੋਰਟ ਨੇ। ਮਨੋਹਰ ਲਾਲ ਸ਼ਰਮਾ, ਨਿਆਂਪਾਲਿਕਾ ਦੀ ਸੁਤੰਤਰਤਾ ਜਿਹੜੀ ਸੀ ਉਭਰੀ ਸੀ, ਠੀਕ ਹੈ। ਵੈਸੇ ਤੁਹਾਡੇ ਇੰਪੋਰਟੈਂਟ ਨਹੀਂ ਹੈਗੇ ਤੁਹਾਡੇ ਵਾਸਤੇ। ਕਨਕਲੂਜਨ ਕੀ ਨਿਕਲਦਾ ਹੈ? ਸੁਪਰੀਮ ਕੋਰਟ ਭਾਰਤੀ ਲੋਕਤੰਤਰ ਦੀ ਮਜ਼ਬੂਤ ਨਿਆਇਕ ਆਧਾਰਸ਼ਿਲਾ ਹੈ। ਇਹ ਸੰਵਿਧਾਨ ਦੀ ਰਖਵਾਲੀ, ਨਿਆਂ ਦੀ ਪ੍ਰਦਾਨੀ ਤੇ ਨਾਗਰਿਕ ਅਧਿਕਾਰਾਂ ਦੀ ਜਿਹੜੀ ਆ ਉਹ ਰੱਖਿਆ ਕਰਦੀ ਹੈ। ਅਜਿਹੀ ਅਦਾਲਤ ਕਿਸੇ ਵੀ ਰਾਜ ਦੇ ਲਈ, ਠੀਕ ਹੈ, ਲੋਕਤੰਤਰ ਸਿਧਾਂਤਾਂ ਨੂੰ ਕਾਇਮ ਰੱਖਣ ਲਈ ਅਤੀ ਅਨਿਵਾਰਿਆ ਹੈ, ਠੀਕ ਹੈ। ਹੋਪ ਤੁਹਾਨੂੰ ਅੱਜ ਦੇ ਦੋਨੋਂ ਟੌਪਿਕ ਜਿਹੜੇ ਭਾਰਤੀ ਸੁਪਰੀਮ ਕੋਰਟ ਤੇ ਸੰਸਦ ਦੀ ਬਣਤਰ ਜਿਹੜੇ ਦੋਨੋਂ ਸਮਝ ਆ ਗਏ ਹੋਣਗੇ, ਠੀਕ ਹੈ। ਜੇਕਰ ਕਿਸੇ ਤਰ੍ਹਾਂ ਦਾ ਡਾਊਟ ਹੈ, ਕਿਸੇ ਤਰ੍ਹਾਂ ਦੀ ਕੁਇਰੀ ਰਹਿ ਗਈ ਹੈ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਜੇ, ਠੀਕ ਹੈ। ਸਾਡਾ ਜਿਹੜਾ ਸਿਲੇਬਸ ਆ ਉਹ ਛੇਤੀ ਹੀ ਜਿਹੜਾ ਇੱਕ ਬਸ ਸੈਕਸ਼ਨ ਡੀ ਰਹਿ ਗਿਆ ਹੋਇਆ ਹੈ, ਉਹ ਵੀ ਆਪਾਂ ਛੇਤੀ ਕੰਪਲੀਟ ਕਰਕੇ ਸਿਲੇਬਸ ਨੂੰ ਖਤਮ ਕਰ ਦਾਂਗੇ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ। Thanks for watching, keep watching.